ਗਿੱਦੜਬਾਹੇ ਵਾਲੇ ਬੰਸੇ ਜੋਗੀ, ਅੱਜ ਕਿਸੇ ਨੇ ਸੱਪ ਈ ਨਹੀਂ ਦੇਖਿਆ। ਬੀਨ ਵਜਾਉਣ ਦੀ ਲੋੜ ਈ ਨਹੀਂ ਪਈ। ਬੀਨ ਤਾਂ ਵਜਾ ਲਈਏ, ਕਿਤੇ ਗੁੱਸੇ ਈ ਨਾ ਹੋ ਜੇ। ਲੈ ਵੀ ਚੇਲਿਆ, ਗਿੱਦੜਬਾਹੇ ਵਾਲਾ Bansa Jogi ਜਦੋਂ ਲਾਉਂਦਾ, ਪੱਕਾ ਈ ਪੈਂਚਰ ਲਾਉਂਦਾ। ਤੇਰੇ ਮੱਥੇ ਦੀਆਂ ਲਕੀਰਾਂ ਦੱਸਦੀਆਂ, ਤੂੰ ਤਾਂ ਸੰਨੀ ਦਿਓਲ ਦਾ ਸਕਾ ਭਰਾ ਲੱਗਦਾ। ਐਂ ਲੱਗਦਾ ਜਿਵੇਂ ਬੰਬੇ ਤੋਂ ਆਇਆ ਹੋਵੇਂ। ਐਡਾ ਸੋਹਣਾ ਸੁਨੱਖਾ ਗੱਭਰੂ ਮੈਂ ਤਾਂ ਪਿੰਡ ਵਿੱਚ ਪਹਿਲੀ ਵਾਰੀ ਦੇਖਿਆ ਏ। ਗਿੱਦੜਬਾਹੇ ਵਾਲੇ ਬੰਸੇ ਜੋਗੀ ਨੇ ਅੱਜ ਬੋਲ ਕਰ ਦਿੱਤੇ ਤੈਨੂੰ। ਵੱਡਾ ਐਕਟਰ ਬਣ ਜਾਏਗਾ, ਬੰਬੇ ਚਲਿਆ ਜਾਏਗਾ। ਵੱਡੀਆਂ ਵੱਡੀਆਂ ਕੋਠੀਆਂ ਹੋਣਗੀਆਂ, ਵੱਡੀਆਂ ਵੱਡੀਆਂ ਕਾਰਾਂ ਹੋਣਗੀਆਂ, ਸੋਹਣੀਆਂ ਸੋਹਣੀਆਂ ਐਕਟਰਨੀਆਂ ਤੇਰੇ ਅੱਗੇ ਪਿੱਛੇ ਤੁਰੀਆਂ ਫਿਰਨਗੀਆਂ। ਗਿੱਦੜਬਾਹੇ ਵਾਲਾ Bansa Jogi ਝੂਠ ਨਹੀਂ ਬੋਲਦਾ ਚੇਲਿਆ।
ਵਾਹ ਬਾਬਾ, ਚਿੱਤ ਖੁਸ਼ ਕਰਤਾ। ਆਹ ਲੈ 500 ਰੁਪਈਆ, ਚਾਹ ਪਾਣੀ ਪੀ ਲਾ।
ਚੜ੍ਹਦੀ ਕਲਾ ਰਹੂਗੀ ਤੇਰੀ, ਗੁੱਡੀਆਂ ਚੜ੍ਹਦੀਆਂ ਰਹਿਣਗੀਆਂ ਚੇਲਿਆ।
ਠੀਕ ਹੈ।
ਗਿੱਦੜਬਾਹੇ ਵਾਲੇ ਬੰਸੇ ਜੋਗੀ ਨੇ ਕਹਿ ਦਿੱਤਾ। ਇਹ ਬੰਦਾ ਤਾਂ ਨਾਥਾ ਫੂਕ ਹੀ ਛਕ ਗਿਆ। ਜੇ ਐਸੇ ਤਰ੍ਹਾਂ ਹੀ ਫੂਕ ਛਕਦਾ ਰਿਹਾ, ਇਹਨੇ ਗੱਡੀਆਂ ਕੀ ਲੈਣੀਆਂ, ਇਹਨੇ ਸਾਈਕਲ ਵੀ ਵੇਚ ਦੇਣਾ। ਚੱਲ ਨਾਥਾ, ਤੂੰ ਅੱਗੇ ਚੱਲ ਫਿਰ।
ਜੋਗੀ ਉੱਤਰ ਪਹਾੜੋਂ ਆਏ ਤੇ ਚਿੜੀਆਂ ਨੇ ਰਾਗ ਛੇੜ ਲਏ।
ਉਹ ਚੇਲਾ ਕੀ ਹੱਥਾਂ ਦੀ ਚੱਕੀ ਜਿਹੀ ਬਣਾਈ ਜਾਂਦਾ ਏ, ਕੀ ਰਗੜੀ ਜਾਂਦਾ ਏ? ਚੱਲ ਨਾਥਾ, ਜਾ ਕੇ ਦੇਖਦੇ ਆਂ ਕੀ ਕਰੀ ਜਾਂਦਾ ਏ। ਲੈ ਵੀ ਭਗਤਾ, ਗਿੱਦੜਬਾਹੇ ਵਾਲੇ ਬੰਸੇ ਜੋਗੀ ਨੂੰ ਪਤਾ ਹੀ ਨਹੀਂ ਲੱਗਿਆ ਤੂੰ ਕੀ ਰਗੜੀ ਜੇ ਜਾਨਾ ਏਂ, ਕੀ ਚੱਕੀ ਜਿਹੀ ਚਲਾਈ ਜਾਨਾ ਏਂ, ਕੀ ਕਰੀ ਜਾਨਾ ਏਂ?
ਦੁੱਧ ਰਿੜਕਦਾ ਬਾਬਾ, ਬਹਿ ਜਾ, ਤੂੰ ਵੀ ਲੱਸੀ ਪੀ ਕੇ ਹੀ ਜਾਈਂ।
ਨਾਥਾਂ ਨਾਲ ਮਜ਼ਾਕ ਨਹੀਂ ਕਰੀਦਾ, ਨਾਥਾਂ ਨੂੰ ਮਜ਼ਾਕ ਚੰਗਾ ਨਹੀਂ ਹੁੰਦਾ ਚੇਲਿਆ।
ਉਹ ਤੂੰ ਕਿਹੜਾ ਜਪਾਨ ਤੋਂ ਆਇਆ ਸਾਧਾ, ਤੈਨੂੰ ਕਿਹੜਾ ਪਤਾ ਨਹੀਂ, ਜਰਦਾ ਮਲਦਾ। ਜੇ ਆਖੇਂ ਤਾਂ ਤੇਰੀ ਵੀ ਇੱਕ ਪਲੇਟ ਬਣਾ ਦਿਆਂ।
ਉਹ ਰਹਿਣ ਦੇ ਭਗਤਾ, ਰਹਿਣ ਦੇ। ਬਾਬੇ 9 ਮਹੀਨਿਆਂ ਦੀ ਤਪੱਸਿਆ ਤੋਂ ਬਾਅਦ ਪਹਾੜਾਂ ਤੋਂ ਆਏ ਐ।
ਉਹ ਰਹਿਣ ਦੇ ਸਾਧਾ, ਰਹਿਣ ਦੇ। ਸਾਰੇ ਸਾਧ ਹਾਂ ਹੀ ਕਹਿੰਦੇ ਆ ਵੀ ਪਹਾੜਾਂ ਤੋਂ ਆਏ ਆ। ਉੱਥੇ ਕਿਹੜਾ ਸਾਧਾਂ ਦੀ ਖੇਤੀ ਹੁੰਦੀ ਆ?
ਤੂੰ ਤਾਂ ਚੇਲਿਆ ਅੱਕਿਆ ਹੀ ਬੈਠਾ ਹੈਂ। ਨਾਲੇ ਆਹ ਨਸ਼ਾ ਨਾ ਕਰਿਆ ਕਰੋ, ਇਹ ਫੇਫੜਿਆਂ ਤੇ ਅਸਰ ਕਰਦਾ ਹੈ। ਨਾਲੇ ਇਹਦੇ ਨਾਲ ਲਿਵਰ ਦਾ ਕੈਂਸਰ ਬਣ ਜਾਂਦਾ ਹੈ।
ਜੇ ਇਹ ਨਸ਼ਾ ਮਾੜਾ ਤੇ ਕੋਈ ਚੰਗਾ ਨਸ਼ਾ ਦੇ ਦਿਓ। ਪਹਾੜਾਂ ਤੋਂ ਤਾਂ ਜੋਗੀਆ ਫੀਮ ਵੀ ਚੰਗੀ ਮਿਲ ਜਾਂਦੀ ਆ।
ਫੀਮ ਤਾਂ ਚੰਗੀ ਮਿਲ ਜਾਂਦੀ ਆ ਚੇਲਿਆ, ਫੀਮ ਹੈਗੀ ਵੀ ਆ, ਪਰ ਤੇਰੇ ਤੋਂ ਖਾਧੀ ਨਹੀਂ ਜਾਣੀ ਉਹ।
ਮੈਥੋਂ ਕਿਉਂ ਨਹੀਂ ਖਾਧੀ ਜਾਣੀ? ਮੈਂ ਤਾਂ ਫੀਮ ਦੇ ਭੁਲੇਖੇ ਕਈ ਵਾਰੀ ਲੁੱਕ ਵੀ ਖਾਧੀ ਆ।
ਉਹ ਗੱਲ ਨਹੀਂ ਭਗਤਾ, ਜਿਹੜੀ ਫੀਮ ਮੇਰੇ ਕੋਲੇ ਆ, ਉਹਦਾ ਨਸ਼ਾ 8 ਦਿਨ ਬਾਅਦ ਆਉਂਦਾ।
8 ਦਿਨ ਬਾਅਦ? ਇਹ ਕਿਹੋ ਜਿਹੀ ਫੀਮ ਆ? ਚੱਲ ਦੇ ਦਿਓ ਹੁਣ, ਵੇਖੀ ਜਾਊਗੀ।
ਫੀਮ ਤਾਂ ਮੈਂ ਤੈਨੂੰ ਦੇ ਦਿੰਨਾ, ਪਰ ਇੱਕ ਸ਼ਰਤ ਹੈ ਮੇਰੀ।
ਉਹ ਕਿਹੜੀ ਸ਼ਰਤ ਆ?
ਤੂੰ ਚੇਲਿਆ 8 ਦਿਨ ਕੋਈ ਹੋਰ ਨਸ਼ਾ ਨਹੀਂ ਕਰਨਾ। ਜੇ ਤੂੰ 8 ਦਿਨ ਹੋਰ ਨਸ਼ਾ ਨਾ ਕੀਤਾ, ਤੈਨੂੰ ਜ਼ਿੰਦਗੀ ਭਰ ਨਸ਼ਾ ਕਰਨ ਦੀ ਲੋੜ ਨਹੀਂ। ਇਹਦਾ ਨਸ਼ਾ ਜ਼ਿੰਦਗੀ ਭਰ ਹੀ ਫੁੱਲ ਰਹਿਣਾ।
ਓ ਨਾਥਾ, ਮੈਂ ਦੋ ਪੁੜੀਆਂ ਜਰਦੇ ਦੀਆਂ ਖਾ ਜਾਨਾ ਤੇ 20 ਗੋਲੀਆਂ ਖਾ ਜਾਨਾ ਤੇ ਆਥਣ ਨੂੰ ਪੌਣੀ ਬੋਤਲ ਸ਼ਰਾਬ ਦੀ ਪੀ ਜਾਨਾ।
ਜੇ ਤੂੰ ਮੇਰੇ ਤੋਂ ਫੀਮ ਲੈਣੀ ਐ, ਇਹ ਸਾਰਾ ਕੁਝ ਤੈਨੂੰ ਛੱਡਣਾ ਹੀ ਪੈਣਾ ਚੇਲਿਆ।
ਕੰਮ ਤਾਂ ਔਖਾ ਨਾਥਾ, ਚੱਲ ਛੱਡ ਦੂੰਗਾ।
ਆ ਲੈ, ਤੈਨੂੰ ਅੱਜ ਤੋਹਫਾ ਹੀ ਦੇ ਚੱਲੇ ਆਂ। ਗਿੱਦੜਬਾਹੇ ਵਾਲਾ ਬੰਸਾ ਜੋਗੀ ਜਦੋਂ ਲਾਉਂਦਾ, ਪੱਕੇ ਹੀ ਪੈਂਚਰ ਲਾਉਂਦਾ। ਫੇਰ ਅਗਲੀ ਵਾਰੀ ਜਦੋਂ ਮਿਲੇ, ਪੂਰਾ ਨਸ਼ਾ ਹੋਊਗਾ ਤੈਨੂੰ। ਚੰਗਾ ਚੇਲਿਆ, ਨਾਥ ਚੱਲਦੇ ਆ ਹੁਣ।
ਚੰਗਾ ਬਾਬਾ।
ਜਦੋਂ ਦਾ ਡਿਸਕਵਰੀ ਚੈਨਲ ਜਿਹਾ ਚੱਲਿਆ, ਆਹ ਜਵਾਕ ਜੇ ਜੋਗੀਆਂ ਕੋਲੋਂ ਸੱਪ ਵੇਖਣੋਂ ਹੀ ਹਟ ਗਏ, ਸਾਰਾ ਦਿਨ ਫੋਨਾਂ ਤੇ ਹੀ ਵੇਂਹਦੇ ਰਹਿੰਦੇ ਆ।
ਬਾਈ, ਇਹ ਜੋਗੀ ਫੇਰ ਤੁਰਿਆ ਆਉਂਦਿਆ।
ਇਹ ਸਹੁਰਾ ਆਪਣੇ ਪਿੰਡ ਹੀ ਰਹਿਣ ਲੱਗ ਗਿਆ ਲੱਗਦਾ।
ਇਹ ਪ੍ਰੀਤੋ ਛੜੀ ਦੇ ਘਰੇ ਰਹਿੰਦਾ।
ਅੱਛਾ।
ਨੰਬਰਦਾਰਾ, ਤੇਰੇ ਪੈਰਾਂ ਦੇ ਗ੍ਰਹਿ ਚੱਕਰ ਤੋਂ ਲੱਗਦਾ ਕਿਤੇ ਅਫਸੋਸ ਕਰਕੇ ਆਇਆ।
ਸਹੀ ਕਿਹਾ ਨਾਥਾ ਤੂੰ, ਪਿੰਡ 'ਚ ਦੋ ਮੌਤਾਂ ਹੋ ਗਈਆਂ ਸੀਗੀਆਂ, ਉਹਨਾਂ ਦੇ ਬਹਿ ਕੇ ਆਇਆ ਮੈਂ।
ਨਸ਼ਿਆਂ ਦੇ ਨਾਲ ਬਹੁਤ ਨੌਜਵਾਨਾਂ ਦੀਆਂ ਮੌਤਾਂ ਹੋਈ ਜਾਂਦੀਆਂ ਨੰਬਰਦਾਰਾ। ਤੂੰ ਪਿੰਡ ਦਾ ਜ਼ਿੰਮੇਵਾਰ ਬੰਦਾ ਏਂ, ਪੂਰੀ ਨਿਗਾਹ ਰੱਖਿਆ ਕਰ, ਖਿਆਲ ਰੱਖਿਆ ਕਰ ਨੰਬਰਦਾਰਾ।
ਤੈਨੂੰ ਜ਼ਿਆਦੇ ਫਿਕਰ ਲੱਗਦਾ ਜੋਗੀਆ ਸਾਡੇ ਪਿੰਡ ਦਾ, ਬਾਕੀ ਰੱਬ ਦੀਆਂ ਕੀਤੀਆਂ ਨੂੰ ਕੌਣ ਮੋੜ ਸਕਦਾ ਬਾਈ।
ਪਰਮਾਤਮਾ ਭਲੀ ਕਰੇ ਨੰਬਰਦਾਰਾ, ਤੂੰ ਐਂ ਦੱਸ, ਤੇਰਾ ਹਾਜ਼ਮਾ ਠੀਕ ਹੋ ਗਿਆ ਕਿ ਦਵਾਈ ਬਦਲ ਕੇ ਦਈਏ ਤੈਨੂੰ?
ਓ ਨਾਥਾ, ਦਵਾਈ ਬਦਲਣ ਦੀ ਕੋਈ ਲੋੜ ਨਹੀਂ, ਪਰ ਤੂੰ ਐਂ ਦੱਸ ਵੀ ਤੇਰਾ ਇਸ ਪਿੰਡ ਦਾ ਰਾਸ਼ਨ ਕਾਰਡ ਬਣਾ ਦਈਏ?
ਮੇਰਾ ਰਾਸ਼ਨ ਕਾਰਡ ਬਣਾ ਕੇ ਕੀ ਕਰਨਾ ਏ ਨੰਬਰਦਾਰਾ? ਘਰ ਘਰ ਮੇਰੇ ਹੀ ਰਾਸ਼ਨ ਕਾਰਡ ਐ, ਜਿੱਥੋਂ ਮਰਜ਼ੀ ਜਾ ਕੇ ਲੰਗਰ ਛਕ ਲਵਾਂ।
ਓਏ ਆਹੋ, ਤੂੰ ਪ੍ਰੀਤੋ ਛੜੀ ਦੇ ਚੁੱਲ੍ਹੇ ਮੂਹਰੇ ਜਾ ਕੇ ਪਰੌਂਠੇ ਖਾਨਾ ਗਰਮ ਗਰਮ, ਤੈਨੂੰ ਭਲਾ ਰਾਸ਼ਨ ਕਾਰਡ ਦੀ ਕੀ ਲੋੜ ਐ?
ਉਹ ਕੋਈ ਗੱਲ ਨਹੀਂ ਨੰਬਰਦਾਰਾ, ਉਹ ਭਗਤਣੀ ਤਾਂ ਮੋਹ ਹੀ ਬਾਹਲਾ ਕਰਦੀ ਐ ਨਾਥਾਂ ਦਾ। ਇੱਕ ਗੱਲ ਸੱਚ ਸੱਚ ਦੱਸੀਂ, ਝੂਠ ਨਾ ਬੋਲੀਂ ਨਾਥਾਂ ਨੂੰ। ਤੁਸੀਂ ਮੇਰਾ ਰਾਸ਼ਨ ਕਾਰਡ ਇੱਥੋਂ ਦਾ ਕਿਉਂ ਬਣਾਉਣ ਨੂੰ ਫਿਰਦੇ ਆ?
ਪਹਿਲੀ ਗੱਲ ਤਾਂ ਮੈਂ ਪਿੰਡ ਦਾ ਸਰਪੰਚ ਆ, ਨੰਬਰਦਾਰ ਨਹੀਂ। ਦੂਜਾ, ਤੈਨੂੰ 6 ਮਹੀਨੇ ਹੋ ਗਏ ਇਸ ਪਿੰਡ 'ਚ ਤੁਰੇ ਫਿਰਦੇ ਨੂੰ, ਤੇਰਾ ਰਾਸ਼ਨ ਕਾਰਡ ਤਾਂ ਬਣਾਉਣ ਲੱਗੇ ਆਂ ਇੱਥੋਂ ਦਾ।
ਇਸ ਪਿੰਡ ਨਾਲ ਨੰਬਰਦਾਰਾ ਮੋਹ ਹੀ ਜ਼ਿਆਦਾ ਪੈ ਗਿਆ। ਇਸ ਪਿੰਡ ਚੋਂ ਜਾਣ ਨੂੰ ਨਾਥਾਂ ਦਾ ਦਿਲ ਹੀ ਨਹੀਂ ਕਰਦਾ। ਗਿੱਦੜਬਾਹੇ ਵਾਲਾ Bansa Jogi ਝੂਠ ਨਹੀਂ ਬੋਲਦਾ ਨੰਬਰਦਾਰਾ।
ਜੋਗੀਆ, ਗੱਲ ਸੁਣ ਲੈ, ਪ੍ਰੀਤੋ ਇਸ ਪਿੰਡ ਦੀ ਇੱਜ਼ਤ ਐ, ਕਿਤੇ ਇਹ ਨਾ ਹੋਵੇ ਉਹਨੂੰ ਬਗਲੀ 'ਚ ਪਾ ਕੇ ਯੂਪੀ 'ਚ ਖਿਲਾਰਦਾ ਫਿਰੇ।
ਗਿੱਦੜਬਾਹੇ ਵਾਲੇ ਬੰਸੇ ਜੋਗੀ ਨੇ ਸਰਪੰਚਾ ਆਪਣੇ ਗੁਰੂ ਤੋਂ ਇੱਕੋ ਹੀ ਗੱਲ ਸਿੱਖੀ ਐ, ਜਿਹੜੇ ਪਿੰਡ ਦਾ ਖਾਈਏ ਉਹਦਾ ਕਦੇ ਬੁਰਾ ਨਾ ਤੱਕੀਏ, ਉਹਦਾ ਹਮੇਸ਼ਾ ਭਲਾ ਹੀ ਤੱਕੀਏ। ਤੂੰ ਦੱਸ ਪਹਿਲਵਾਨਾ, ਕੋਈ ਦੇ ਦਈਏ ਦਵਾਈ ਕੱਦ ਵਧਾਉਣ ਦੀ ਤੈਨੂੰ? ਕੋਈ ਦੇ ਦਈਏ ਜੜੀ ਬੂਟੀ? ਮਨਪ੍ਰੀਤ ਬਾਦਲ ਦਾ ਨਾਮ ਸੁਣਿਆ ਹੋਣਾ ਤੂੰ। 3 ਫੁੱਟ ਦਾ ਸੀ ਜਦੋਂ ਮੇਰੇ ਕੋਲੇ ਆਇਆ, ਚਾਰ ਪੁੜੀਆਂ ਦਿੱਤੀਆਂ ਉਹਨੂੰ, ਦੋ ਪੁੜੀਆਂ ਖਾ ਕੇ ਵਧਣਾ ਸ਼ੁਰੂ ਹੋ ਗਿਆ। ਐਂ ਵਧਦਾ ਸੀ ਜਿਵੇਂ ਮਹਿੰਗਾਈ ਵਧਦੀ ਐ। ਜੇ ਕਿਤੇ ਚਾਰੇ ਪੁੜੀਆਂ ਖਾ ਲੈਂਦਾ ਤਾਂ ਰੱਬ ਨੂੰ ਪਾੜ ਦੇਣਾ ਸੀ ਸਿਰ ਮਾਰ ਕੇ ਉਹਨੇ।
ਸੱਚੀ ਬਾਬਾ?
ਤੂੰ ਕੁਲਦੀਪ ਧਾਲੀਵਾਲ ਨੂੰ ਜਾਣਦਾ ਹੋਏਗਾ, ਪੰਜਾਬ ਸਰਕਾਰ ਦੇ ਵਿੱਚ ਮੰਤਰੀ ਆ ਉਹ। 2.5 ਫੁੱਟ ਕੱਦ ਸੀ ਉਹਦਾ ਜਦੋਂ ਛਿੰਦਾ ਧਾਲੀਵਾਲ ਮੇਰੇ ਕੋਲੇ ਲੈ ਕੇ ਆਇਆ। ਦੋ ਪੁੜੀਆਂ ਦਿੱਤੀਆਂ ਉਹਨੂੰ। ਹੁਣ ਜਦੋਂ ਵਿਧਾਨ ਸਭਾ 'ਚ ਖੜ੍ਹਾ ਹੁੰਦਾ, ਪੱਖੇ ਬੰਦ ਕਰਨੇ ਪੈਂਦੇ ਆ।
ਕਿਉਂ ਬਾਬਾ?
ਪੱਖਿਆਂ ਦੇ ਨਾਲ ਉਹਦਾ ਸਿਰ ਲੱਗ ਜਾਂਦਾ ਏ। ਤੇ ਆਪਣਾ ਜਿਹੜਾ ਸਪੀਕਰ ਸਾਹਿਬ ਐ, ਸੰਧਵਾਂ ਸਾਹਿਬ, ਉਹ ਵੀ ਧੌਣ ਐਂ ਕਰਕੇ ਗੱਲ ਕਰਦੇ ਆ, "ਬਹਿ ਜਾਓ ਧਾਲੀਵਾਲ ਸਾਹਿਬ, ਬਹਿ ਜਾਓ, ਤੁਸੀਂ ਤਾਂ ਬਹਿ ਕੇ ਹੀ ਗੱਲ ਕਰ ਲਓ, ਜੇ ਖੜ੍ਹੇ ਹੋ ਗਏ ਕਿਤੇ ਵਿਧਾਨ ਸਭਾ ਦੀ ਛੱਤ ਹੀ ਨਾ ਚੱਕ ਦਿਓ।" ਗਿੱਦੜਬਾਹੇ ਵਾਲਾ Bansa Jogi ਝੂਠ ਨਹੀਂ ਬੋਲਦਾ। ਬੰਦੇ ਦੀ ਪਹਿਚਾਣ ਕੱਦ ਕਰਕੇ ਨਹੀਂ, ਬੰਦੇ ਦੇ ਕੰਮਾਂ ਕਰਕੇ ਹੁੰਦੀ ਐ। ਚੰਗੇ ਕੰਮ ਕਰਿਆ ਕਰ, ਪਹਿਚਾਣ ਤਾਂ ਆਪੇ ਬਣ ਜਾਣੀ ਐ। ਚੰਗਾ ਵੀ ਸਰਪੰਚਾ, ਨਾਥ ਦੇ ਜਾਣ ਦਾ ਟਾਈਮ ਹੋ ਗਿਆ, ਚੱਲਦੇ ਆ ਨਾਥ ਹੁਣ।
ਭਲਵਾਨਾ, ਮੈਨੂੰ ਇਹ ਬੰਦਾ ਠੀਕ ਨਹੀਂ ਲੱਗਦਾ, ਤੂੰ ਇਹਦਾ ਪਿੱਛਾ ਕਰ।
ਠੀਕ ਹੈ ਬਾਈ ਜੀ।
ਹਾਂ, ਚੱਲ ਫਿਰ।
ਇਹ ਸਾਲਾ ਚੱਲਿਆ ਕਿੱਥੇ ਆ? ਹੈਂ? ਸਾਲਾ ਚਲਾ ਕਿੱਧਰ ਗਿਆ?